ਸਾਡੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਪਿੰਡ ਮੋਰਾਵਾਲੀ ਜੋ ਥਾਣਾ ਗੜਸ਼ੰਕਰ ਦੇ ਅਧੀਨ ਪੈਂਦਾ ਉੱਥੇ ਇੱਕ ਐਨਆਰਆਈ ਤੇ ਉਸਦੀ ਕੇਅਰ ਟੇਕਰ ਦੀ ਜਿਹੜੀ ਹੱਤਿਆ ਕਰ ਦਿੱਤੀ ਤੀ ਤੁਰੰਤ ਕਾਰਵਾਈ ਕਰਦੇ ਅਸੀਂ ਮੌਕੇ ਤੇ ਪਹੁੰਚੇ ਸੀ ਤੇ ਮੌਕਾ ਮੁਲਾਜ਼ਾ ਕਰਕੇ ਉਸ ਤੋਂ ਬਾਅਦ ਅਸੀਂ ਤੁਰੰਤ ਘਟਨਾ ਦੀ ਤਫਤੀਸ਼ ਦੇ ਵਿੱਚ ਜਿਹੜੇ ਜੁੜ ਗਏ ਸੀ ਇਹਦੇ ਵਿੱਚ ਜਿਹੜਾ ਇੱਕ ਮੁੱਖ ਦੋਸ਼ੀ ਜਿਹਦਾ ਨਾਮ ਮਨਦੀਪ ਸਿੰਘ ਉਰਫ ਦੀਪ ਜੋ ਕਿ ਮਰਨ ਵਾਲੀ ਕੇਅਰ ਟੇਕਰ ਦਾ ਬੇਟਾ ਹੀ ਹੈ ਉਹਨੂੰ ਅਸੀਂ ਵਿਦਿਨ 24 ਆਵਰਸ ਪੜਨ ਦੇ ਵਿੱਚ ਜਿਹੜੇ ਕਾਮਯਾਬ ਹੋ ਗਏ ਸੀ ਅਗਲੇਰੀ ਤਫਤੀਸ਼ ਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਸੀ ਇਹ ਇਸ ਕਤਲ ਨੂੰ ਅੰਜਾਮ ਦੇਣ ਦੇ ਵਿੱਚ ਮਨਦੀਪ ਕੁਰਫਦੀਪ ਦਾ ਇੱਕ ਜੁਵਨਲ ਸਾਥੀ ਵੀ ਸ਼ਾਮਲ ਸੀ ਜਿੰਨੂੰ ਅਸੀਂ ਅੱਜ ਜਿਹੜਾ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ ਇਸ ਦੇ ਨਾਲ ਨਾਲ ਮੈਂ ਆਪਦੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਘਟਨਾ ਦੇ ਵਿੱਚ ਜੋ ਕਾਰ ਅਤੇ ਮੋਟਰਸਾਈਕਲ ਯੂਜ਼ ਹੋਏ ਸੀਗੇ ਉਹ ਵੀ ਜਿਹੜੇ ਹੈਗੇ ਅਸੀਂ ਇਹਨਾਂ ਤੋਂ ਬਰਾਮਦ ਕਰ ਲਏ ਆ ਤੇ ਇਸ ਦੇ ਨਾਲ ਨਾਲ ਹੀ ਜਿਹੜੇ ਹਥਿਆਰਾਂ ਨਾਲ ਇਹਨਾਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ ਸੀ ਉਹ ਵੀ ਜਿਹੜੇ ਹੈਗੇ ਇਹਨਾਂ ਨੇ ਸਾਨੂੰ ਜਿਹੜੇ ਬਰਾਮਦ ਕਰਵਾ ਦਿੱਤੇ ਇਸ ਦੇ ਨਾਲ ਨਾਲ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਨਦੀਪ ਸਿੰਘ ਉਰਫ ਦੀਪ ਇਹਦੇ ਖਿਲਾਫ ਪਹਿਲਾਂ ਵੀ ਚੋਰੀਆਂ ਦੇ ਚਾਰ ਮਾਮਲੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਆ ਤੇ ਇਹ ਇੱਕ ਪੇਸ਼ੇਵਰ ਜਿਹੜਾ ਚੋਰ ਵੀ ਹੈਗਾ ਇਸ ਦੀ ਗ੍ਰਿਫਤਾਰੀ ਦੇ ਨਾਲ ਨਾਲ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਹੋ ਚੁੱਕਾ ਮੈਂ ਆਪ ਜੀ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹਨਾ ਕੀ ਕਿਸੇ ਵੀ ਕੀਮਤ ਤੇ ਜਿਹੜਾ ਹੈਗਾ ਕਿ ਅਜਿਹੇ ਅਪਰਾਧ ਕਰਨ ਵਾਲਿਆਂ ਨੂੰ ਜਿਹੜਾ ਹੈਗਾ ਕਿ ਮੁਕਾਮੀ ਪੁਲਸ ਵੱਲੋਂ ਸ਼ਾਰਪਰ ਪੁਲਸ ਵੱਲੋਂ ਜਿਹੜਾ ਬਖਸ਼ ਨਹੀਂ ਚਾ